ਹਾਂਜੀ ਦੋਸਤੋ, ਅੱਜ ਤੁਹਾਨੂੰ ਵਿਖਾਉਂਦੇ ਹਾਂ ਜੀ Southall Broadway ਦੀ ਚਹਿਲ ਪਹਿਲ। ਸੋ Southall Broadway ਦੀ ਚਹਿਲ ਪਹਿਲ ਸ਼ਾਮਾਂ ਨੂੰ ਕੁਝ ਇਹੋ ਜਿਹੀ ਹੁੰਦੀ ਏ। ਤੋ ਇਹ ਮੈਂ ਵੀਡੀਓ ਰਿਕਾਰਡ ਕੀਤੀ ਸੀ ਐਕਚੁਅਲੀ ਸੈਟਰਡੇ ਵਾਲੇ ਦਿਨ, ਤੇ ਪਰ ਮੈਂ ਅੱਜ ਇਹਦੇ ਉੱਪਰ ਸਬਕ ਜ਼ਿੰਦਗੀ ਦਾ ਜਿਹੜਾ ਬਣਾਉਣ ਲੱਗੀ ਆ। ਤੇ ਅੱਜ ਤੁਹਾਨੂੰ ਸਭ ਕੁਝ ਇੱਥੇ ਨਜ਼ਰ ਆ ਰਿਹਾ ਹੈਗਾ ਏ ਕਿ ਜਿੱਦਾਂ ਇੰਨੇ ਕੱਪੜੇ ਥਾਣਾ ਵਾਲੇ ਪਏ ਹੋਏ ਨੇ, ਹਨਾ। ਇਸ ਤੋਂ ਪਹਿਲਾਂ ਤੁਸੀਂ ਚਾਟ ਵਾਲਾ ਦੇਖਿਆ ਸੀਗਾ। ਤੇ ਇੱਥੇ ਮਤਲਬ Southall ਦੇ ਵਿੱਚ ਤੁਹਾਨੂੰ ਸਾਰਾ ਕੁਝ ਇਦਾਂ ਹੀ ਮਿਲੇਗਾ ਜਿਵੇਂ ਪੰਜਾਬ ਦੇ ਵਿੱਚ ਹੁੰਦਾ ਆ। ਮੇਰੀ ਮਰਜ਼ੀ ਇੱਕ ਬੱਸ ਦੇ ਵਿੱਚ ਰੈਸਟੋਰੈਂਟ ਟਾਈਪ ਖੋਲ੍ਹਿਆ ਹੋਇਆ, ਮੈਂ ਇਸ ਸੋਚ ਨੂੰ ਵੀ ਬੜਾ ਸਲਾਮ ਕਰਦੀ ਹਾਂ, ਹਨਾ। ਤੇ ਇੱਥੇ ਤੁਹਾਨੂੰ ਹਰੇਕ ਚੀਜ਼ ਮਿਲੇਗੀ। ਪਰ ਮੈਂ ਨਾ ਅੱਜ ਗੱਲ ਤੇ ਗੱਲ ਦਾ 193 ਆ ਐਪੀਸੋਡ ਦੇਖਦੀ ਪਈ ਸੀ ਤੇ ਮੈਨੂੰ ਲੱਗਿਆ ਕਿ ਇਹ ਵੀਡੀਓ ਉੱਥੇ ਹੈਲਪ ਕਰ ਸਕਦੀ ਹੈ ਤੁਹਾਨੂੰ। ਸਭ ਕੁਝ ਇੱਥੇ ਨਜ਼ਰ ਆਉਂਦਾ ਪਿਆ ਕਿ ਕਿੱਦਾਂ ਪੰਜਾਬ ਵਰਗਾ ਹੀ ਆ ਸਭ ਕੁਝ, ਹਨਾ। ਪਰ ਉਹ ਦੋਵੇਂ ਭੈਣਾਂ ਗੱਲ ਕਰ ਰਹੀਆਂ ਸੀ, ਗੁਰਦੀਪ ਗਰੇਵਾਲ ਤੇ ਰੁਪਿੰਦਰ ਸੰਧੂ ਹੁਣੀ, ਕਿ ਆਪਾਂ ਕਿੰਨੀਆਂ ਬੇਲੋੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਰੀਦ ਖਰੀਦ ਕੇ ਧਰੀ ਜਾਂਦੇ ਆ। ਤੇ ਜਦੋਂ ਮੈਂ ਆਪਣੇ ਇੱਥੋਂ ਦੀ ਜ਼ਿੰਦਗੀ ਨਾਲ ਕੰਪੈਰੀਜ਼ਨ ਕੀਤਾ ਨਾ, ਤੇ ਮੈਨੂੰ ਇੰਜ ਲੱਗਿਆ ਕਿ ਜ਼ਿੰਦਗੀ ਜਿਹੜੀ ਉੱਥੇ ਸੀ, ਉੱਥੇ ਅਸੀਂ ਬੇਲੋੜੀਆਂ ਖਰੀਦ ਲੈਂਦੇ ਹੁੰਦੇ ਸਾਂ, ਪਰ ਇੱਥੇ ਜਦੋਂ ਦੇ ਆਏ ਆ ਨਾ ਤੇ ਸਾਨੂੰ ਹਰੇਕ ਚੀਜ਼ ਲੋੜ ਵਾਲੀ ਵੀ ਖਰੀਦਣ ਤੋਂ ਪਹਿਲਾਂ ਨਾ 100 ਵਾਰੀ ਸੋਚਣਾ ਪੈਂਦਾ ਏ ਕਿ ਇਹ ਚੀਜ਼ ਨੂੰ ਅਸੀਂ ਮਤਲਬ ਖਰੀਦੀਏ ਕਿ ਨਾ ਖਰੀਦੀਏ। ਹੁਣ ਤੁਹਾਨੂੰ ਉੱਥੇ ਉਹ ਕਲੋਥਸ ਵਾਲਾ ਵੀ ਦਿਸ ਗਿਆ ਹੋਣਾ ਏ, ਹਨਾ। ਕਈ ਮੈਂ ਇੱਥੇ ਆਪਣੇ ਵੀ ਦੇਖੇ ਨੇ ਪੰਜਾਬੀ ਵੀ ਜਿਹੜੇ ਇੱਥੋਂ ਮਤਲਬ ਕਲੋਥਸ ਜਿਹੜੇ ਉਹਨਾਂ ਨੂੰ ਚਾਹੀਦੇ ਹੁੰਦੇ ਨੇ ਉਹ ਲੈਂਦੇ ਨੇ, ਕਿਉਂਕਿ ਹਰੇਕ ਦੀ ਇੱਥੇ ਇੰਨੀ ਕਪੈਸਿਟੀ ਨਹੀਂ ਹੁੰਦੀ ਹੈਗੀ ਕਿ ਉਹ ਖਰੀਦ ਸਕਣ। ਕਈ ਇੱਥੇ ਡੋਨੇਟ ਵੀ ਕਰਨ ਆਉਂਦੇ ਨੇ। ਤੇ ਇੱਥੇ ਆਪਾਂ ਨੂੰ ਹਰੇਕ ਚੀਜ਼ ਮਿਲੇਗੀ, ਜਿੱਦਾਂ ਜੀਰਾ, ਧਨੀਆ, ਹਨਾ। ਜੀਰਾ ਇਸ ਵਾਲੇ ਸਟੋਰ ਤੇ ਨਹੀਂ ਹੈਗਾ, ਉਹ ਅਗਲੇ ਤੇ ਮਿਲਦਾ ਹੁੰਦਾ ਕੁਆਲਿਟੀ ਫੂਡ ਤੇ। ਇੱਥੇ ਧਨੀਆ, ਦਾਲਾਂ, ਕੁਆਲਿਟੀ ਫੂਡ ਤੇ ਮੇਨਲੀ ਤੁਹਾਨੂੰ ਪੰਜਾਬੀ ਗਰੋਸਰੀ ਮਿਲ ਜਾਏਗੀ, ਮਿਕਸਡ ਪਿਕਲ, ਅੱਛਾ ਆਪਣੇ ਪੌਪਕੌਰਨ, ਐਵਰੀਥਿੰਗ is available, ਹਨਾ। ਬਟ ਪ੍ਰੋਬਲਮ ਕੀ ਆਉਂਦੀ ਹੈਗੀ ਕਿ ਆਪਾਂ ਖਰੀਦਣੇ ਸਿਰਫ ਓਨਾ ਕੁ ਹੀ ਆ ਜਿੰਨਾ ਕੁ ਸਾਨੂੰ ਵੀਕਲੀ ਚਾਹੀਦਾ ਹੁੰਦਾ ਏ। ਤੇ ਆ ਮੈਂ ਸਾਰੀਆਂ ਤੋਂ ਲੰਘ ਕੇ ਚਲੀ ਗਈ ਤੇ ਆਹ ਆਪਣੇ ਕੋਲ ਆਏ ਸੀਗੇ ਜੀ ਜਿਹੜੇ ਆਪਣੇ ਪੂੜੇ ਹੁੰਦੇ ਨੇ ਨਾ ਗੁੜ ਵਾਲੇ, ਇਹ ਪੈਕਿੰਗ ਆਉਂਦੀ। ਮੈਂ ਇੱਕ ਵਾਰੀ ਇਹ ਖਰੀਦੇ ਸੀਗੇ ਤੇ ਉਦੋਂ ਬਾਅਦ ਮੈਂ ਹਾਲੇ ਤੱਕ ਨਹੀਂ ਲਏ ਹੈਗੇ, ਪਰ ਇਹ ਬਹੁਤ ਟੇਸਟੀ ਹੁੰਦੇ ਨੇ। ਇਹਨਾਂ ਨੂੰ ਆਪਾਂ ਮਤਲਬ ਤਵੇ ਤੇ ਰੜ ਕੇ ਤੇ ਬਣਾ ਲਈਦਾ ਹੁੰਦਾ ਏ, ਫਰੀਜ਼ ਕਰਕੇ ਦਿੱਤੇ ਹੁੰਦੇ ਨੇ। ਸਭ ਤੋਂ ਸੋਹਣੀ ਚੀਜ਼ ਮੈਨੂੰ ਲੱਗੀ ਆਈਸਲੈਂਡ ਤੇ। ਤੇ ਮੈਂ ਤਾਂ ਸਿਰਫ ਦੁੱਧ ਲੈਣ ਗਈ ਸੀਗੀ ਤੇ ਆਪਾਂ ਦੁੱਧ ਲੈ ਕੇ ਆ ਗਏ ਸੀ, ਕਿਉਂਕਿ ਇਹ ਤੋਂ ਵੱਧ ਆਪਾਂ ਨੇ ਉੱਥੋਂ ਕੁਝ ਖਰੀਦਣਾ ਨਹੀਂ ਸੀ ਹੈਗਾ। ਸੋ ਮੈਨੂੰ ਲੱਗਿਆ ਉਹਨਾਂ ਦੀਆਂ ਗੱਲਾਂ ਸੁਣ ਕੇ ਕਿ ਇੱਥੇ ਚੀਜ਼ਾਂ ਇੱਥੇ ਵੀ ਮਿਲਦੀਆਂ ਨੇ, ਵਰਤਦੇ ਅਸੀਂ ਇੱਥੇ ਵੀ ਹੈਗੇ ਆ, ਪਰ ਅਸੀਂ ਬੇਲੋੜੀਆਂ ਨਾ ਤਾਂ ਖਰੀਦੀਆਂ ਜਾਂਦੀਆਂ ਨੇ ਤੇ ਇੰਨਾ ਅਕਾਊਂਟ ਵੀ ਸਾਨੂੰ ਜਿਹੜਾ ਹੈਗਾ ਏ ਉਹ ਮਤਲਬ ਅਲਾਓ ਨਹੀਂ ਕਰਦਾ। ਤੇ ਆਹ ਅਸੀਂ ਦੂਜੀ ਦੁਕਾਨ ਤੇ ਇੱਕ ਵੜੇ ਸੀ, ਇੱਥੇ ਸਾਨੂੰ ਦੌਣਾਂ ਵੀ ਮਿਲ ਗਈਆਂ ਤੇ ਆ ਚੰਗੇਰਾਂ ਵੀ ਸਨ ਇੱਥੇ। ਸੋ ਇੱਥੇ ਵੀ ਬਹੁਤ ਕੁਝ ਸੀਗਾ ਸੋਹਣਾ ਸੋਹਣਾ ਜਿਹੜਾ ਸਮਾਨ। ਕਈ ਲੋਕੀ ਕਹਿੰਦੇ ਨਾ ਵੀ ਪੰਜਾਬ 'ਚ ਹੀ ਮਿਲਦਾ, ਇੱਥੇ ਨਹੀਂ ਮਿਲਦਾ ਹੈਗਾ। ਇੱਥੇ ਸਭ ਕੁਝ ਮਿਲਦਾ। Southall Mini Punjab ਦੇ ਵਿੱਚ ਜਿਹੜਾ ਗਿਣਿਆ ਜਾਂਦਾ ਹੈ, ਹਨਾ।
ਹਾਂਜੀ ਦੋਸਤੋ, ਸੋ ਅੱਜ ਹੈਗਾ ਜੀ ਆਪਣਾ ਦਿਨ 21ਵਾਂ sabakzindgide ਦਾ। ਤੇ ਮੈਂ ਗੱਲ ਸ਼ੁਰੂ ਕੀਤੀ ਸੀਗੀ ਕਿ ਬੇਲੋੜੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਜਿਵੇਂ ਖਰੀਦਦੇ ਹਾਂ ਜਾਂ ਬੇਲੋੜੀਆਂ ਚੀਜ਼ਾਂ ਅਸੀਂ ਘਰਾਂ ਵਿੱਚ ਰੱਖਦੇ ਹਾਂ। ਸੋ ਜਦੋਂ ਮੈਂ ਆਪਣੀ ਇੱਥੋਂ ਦੀ ਜ਼ਿੰਦਗੀ ਨਾਲ ਕੰਪੈਰੀਜ਼ਨ ਕੀਤਾ ਨਾ ਉਹਨਾਂ ਦੋਨਾਂ ਭੈਣਾਂ ਦੀਆਂ ਗੱਲਾਂ ਸੁਣ ਕੇ, ਤੇ ਮੈਨੂੰ ਲੱਗਿਆ ਕਿ ਅਸੀਂ ਇੱਥੇ ਨਾ ਬੇਲੋੜੀਆਂ ਚੀਜ਼ਾਂ ਨਾ ਤੇ ਸਾਡੇ ਤੋਂ ਖਰੀਦੀਆਂ ਜਾਂਦੀਆਂ ਨੇ, ਉੱਥੇ ਤਾਂ ਖਰੀਦਦੇ ਸੀਗੇ, ਉੱਥੇ ਆਦਤ ਇਹੀ ਸੀਗੀ ਤੇ ਉੱਥੇ ਆਪਾਂ ਸਾਂਭ ਵੀ ਲੈਂਦੇ ਸੀਗੇ। ਇੱਥੇ ਨਾ ਖਰੀਦੀਆਂ ਜਾਂਦੀਆਂ ਨੇ ਤੇ ਨਾ ਹੀ ਸਾਂਭੀਆਂ ਜਾਂਦੀਆਂ ਨੇ। ਖਰੀਦੀਆਂ ਕਿਉਂ ਨਹੀਂ ਜਾਂਦੀਆਂ? ਕਿਉਂਕਿ ਸਾਡੀ ਪਾਕਟ ਸਾਨੂੰ ਇੰਨਾ ਅਲਾਉ ਨਹੀਂ ਕਰਦੀ ਹੁੰਦੀ, ਕਿਉਂਕਿ ਅਸੀਂ ਇੱਥੇ ਇੰਨੇ ਖਰਚੇ ਕਰਕੇ ਇੱਥੇ ਆਏ ਹੁੰਨੇ ਆ ਤੇ ਸਾਨੂੰ ਹੋਰ ਹੀ ਇੱਥੇ ਜਿਹੜੇ ਨੇ ਉਹ ਜ਼ਰੂਰੀ ਖਰਚੇ ਜਿਹੜੇ ਨੇ ਉਹ ਬਹੁਤ ਪੈ ਜਾਂਦੇ ਨੇ। ਕਿਧਰੇ ਸਾਡੀ ਯੂਨੀਵਰਸਿਟੀ ਫੀਸ ਆ ਗਈ ਹੈ, ਕਿਧਰੇ ਕੋਈ ਵੀਜ਼ਾ ਫੀਸ ਆ ਗਈ ਹੈ, ਕਿਧਰੇ ਰੈਂਟ ਆ ਗਿਆ ਐਵਰੀ ਮੰਥ, ਤੇ ਇੰਨੇ ਸਾਡੇ ਖਰਚੇ ਹੋ ਜਾਂਦੇ ਨੇ ਇੱਥੇ ਕਿ ਸਾਡੀ ਪਾਕਟ ਹੀ ਨਹੀਂ ਸਾਨੂੰ ਅਲਾਉ ਕਰਦੀ ਹੈਗੀ ਕਿ ਅਸੀਂ ਇਹ ਤੋਂ ਵੱਧ ਕੋਈ ਖਰਚੇ ਕਰ ਸਕੀਏ, ਜਿਹੜੇ ਸਾਡੇ ਮਤਲਬ ਜਿਹੜਾ ਆਪਾਂ ਕਹਿੰਦੇ ਨਾ ਸਹੂਲਤਾਂ ਵਾਲੀ ਜ਼ਿੰਦਗੀ ਜਿਉਣ ਵਾਲੀ ਜਿਹੜੇ ਖਰਚੇ ਨੇ ਉਹ ਅਸੀਂ ਕਰ ਸਕੀਏ। ਤੇ ਦੂਜੀ ਗੱਲ, ਜੇ ਅਸੀਂ ਕੁਝ ਵੱਧ ਖਰੀਦ ਵੀ ਲੈਂਦੇ ਹਾਂ, ਮੰਨ ਲਓ ਅਸੀਂ ਕੱਪੜੇ ਹੀ ਖਰੀਦ ਲਏ, ਖਰੀਦੇ ਨਹੀਂ ਅਸੀਂ ਇੰਡੀਆ ਤੋਂ ਹੀ ਮੰਗਵਾ ਲਏ, ਖਰੀਦਣੇ ਤੇ ਇੱਥੇ ਬਹੁਤ ਮੁਸ਼ਕਲ ਹੁੰਦਾ, ਖਰੀਦਣੇ ਵੀ ਨਹੀਂ ਹੁੰਦੇ ਇੰਨੇ, ਅਸੀਂ ਇੱਥੇ ਜ਼ਰੂਰਤ ਦੇ ਹੀ ਖਰੀਦਦੇ ਹੁੰਦੇ ਹਾਂ। ਤੇ ਜੇ ਇੰਡੀਆ ਤੋਂ ਮੰਨ ਲਓ ਕੱਪੜੇ ਮੰਗਵਾ ਵੀ ਲਏ ਨੇ, ਪਹਿਲੀ ਗੱਲ ਤੇ ਉਹ ਕੱਪੜੇ ਪਾਉਣ ਦਾ ਸਾਨੂੰ ਇੱਥੇ ਮੌਕਾ ਨਹੀਂ ਮਿਲਦਾ, ਕਿਉਂਕਿ ਮੌਸਮ ਜਿਹੜਾ ਹੈਗਾ ਏ ਉਹ ਬਸ ਇੱਥੇ ਜੈਕਟਸ ਦੇ ਵਿੱਚ ਹੀ ਰਹਿਣਾ ਪੈਂਦਾ। ਅੱਜ ਤੋਂ ਸਾਡੀ ਠੰਡ ਸ਼ੁਰੂ ਹੋ ਗਈ ਇੱਥੇ, ਅੱਜ ਹੋ ਗਈ ਆਪਣੀ 11 ਸਤੰਬਰ, ਤੇ ਅੱਜ ਤੋਂ ਸਾਡੀ ਠੰਡ ਇੱਕ ਤਰ੍ਹਾਂ ਨਾਲ ਸ਼ੁਰੂ ਹੋ ਗਈ। ਮੈਨੂੰ ਅੱਜ ਬਹੁਤ ਠੰਡ ਲੱਗੀ, ਮੈਨੂੰ ਲੱਗਿਆ ਕਿ ਹਾਂ ਵਿੰਟਰਸ ਆ ਗਈਆਂ ਨੇ, ਹਾਲਾਂਕਿ ਅਜੇ ਆਟਮ ਆਣੀ ਆ। ਪਰ ਜਿਹੜਾ ਇੱਥੇ ਸਾਂਭਣੀਆਂ ਚੀਜ਼ਾਂ ਨੇ ਉਹ ਵੀ ਬਹੁਤ ਔਖੀਆਂ ਨੇ, ਚਾਹੇ ਅਸੀਂ ਇੰਡੀਆ ਤੋਂ ਕੱਪੜੇ ਮੰਗਾ ਲਈਏ ਚਾਹੇ ਇੱਥੇ ਮੰਗਾ ਲਈਏ, ਕਿਉਂਕਿ ਜਗ੍ਹਾ ਦੀ ਕਮੀ ਹੁੰਦੀ ਏ। ਉਹ ਗੱਲ ਕਰਦੇ ਪਏ ਸਨ ਕਮਰਿਆਂ ਦੀ ਵੀ ਹਨਾ ਉਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਕਿ ਇੰਨੇ ਇੰਨੇ ਕਮਰੇ ਹੁੰਦੇ ਨੇ ਤੇ ਫਿਰ ਵੀ ਸਾਨੂੰ ਕਹਿੰਦੇ ਨੇ ਕਿ ਪੂਜਾ ਰੂਮ ਬਣਾ ਲਓ। ਕਹਿੰਦੇ ਕਿ ਜੇ ਪੰਜ ਕਮਰਿਆਂ 'ਚ ਨਹੀਂ ਸਾਡੇ ਤੋਂ ਪਾਠ ਹੋਇਆ ਹੈਗਾ ਤੇ ਹੁਣ ਉਹ ਛੇਵੇਂ 'ਚ ਵੀ ਨਹੀਂ ਜਾ ਕੇ ਹੈਗਾ ਹਨਾ। ਤੇ ਉਹੀ ਗੱਲ ਹੈ, ਸਾਡੇ ਕੋਲ ਇੱਥੇ ਇੱਕ ਹੀ ਕਮਰਾ ਹੁੰਦਾ ਹੈ, ਉਹਦੇ ਵਿੱਚ ਹੀ ਅਸੀਂ ਸਾਰੀ ਐਡਜਸਟਮੈਂਟਸ ਕਰਨੀਆਂ ਹੁੰਦੀਆਂ ਨੇ ਐਵਰੀਥਿੰਗ ਹੈ ਨਾ। ਕਿਚਨ ਵੀ ਸਾਡਾ ਨਾਲ ਹੁੰਦਾ ਏ, ਵਾਸ਼ਰੂਮ ਵੀ ਹੁੰਦੇ ਨੇ ਅਟੈਚ ਨਾਲ ਹੀ, ਤੇ ਕਈਆਂ ਦੇ ਸ਼ੇਅਰਿੰਗ ਵਿੱਚ ਵੀ ਹੁੰਦੇ ਨੇ, ਤੇ ਉੱਥੇ ਹੀ ਸਾਡਾ ਆਇਆ ਗਿਆ ਵੀ ਹੁੰਦਾ, ਉੱਥੇ ਹੀ ਸਾਡਾ ਪਰਸਨਲ ਸਪੇਸ ਹੁੰਦਾ ਏ, ਤੇ ਉਹ ਚੀਜ਼ਾਂ ਵੀ ਮੈਨੇਜ ਕਰਨੀਆਂ ਔਖੀਆਂ ਹੁੰਦੀਆਂ ਨੇ, ਤੇ ਇੰਨੇ ਕੱਪੜੇ ਅਸੀਂ ਕਿੱਥੇ ਸਾਂਭ ਕੇ ਰੱਖੀਏ। ਤੇ ਦੂਜੀ ਗੱਲ ਉਹਨਾਂ ਨੇ ਕੀਤੀ ਆਉਣ ਜਾਣ ਵਾਲਿਆਂ ਦੀ ਹਨਾ, ਵੀ ਸਾਡੇ ਘਰੇ ਕੋਈ ਆਉਂਦਾ ਜਾਂਦਾ ਤੇ ਸਾਨੂੰ ਇਹ ਹੁੰਦਾ ਵੀ ਅਸੀਂ ਉਹਨਾਂ ਨੂੰ ਵਧੀਆ ਤੋਂ ਵਧੀਆ ਪਰੋਸ ਕੇ ਦਈਏ, ਵਧੀਆ ਤੋਂ ਵਧੀਆ ਭਾਂਡਿਆਂ 'ਚ ਵੀ ਦਈਏ। ਤੇ ਭਾਂਡਿਆਂ ਦੀ ਮੈਂ ਜੇ ਗੱਲ ਕਰਾਂ ਤੇ ਜਿਹੜੇ ਇੰਡੀਆ ਤੋਂ ਚਾਰ ਭਾਂਡੇ ਲਿਆਂਦੇ ਹੁੰਦੇ ਨੇ ਉਹੀ ਹੁੰਦੇ ਨੇ, ਇਹ ਤੋਂ ਬਾਅਦ ਕੋਈ ਇੱਕ ਅੱਧਾ ਹੋਰ ਇੱਥੇ ਆ ਕੇ ਖਰੀਦਿਆ ਹੋਵੇ ਤੇ ਖਰੀਦਿਆ ਹੋਵੇ, ਨਹੀਂ ਤੇ ਮਤਲਬ ਭਾਂਡੇ ਰੱਖਣ ਦੀ ਵੀ ਥਾਂ ਨਹੀਂ ਹੁੰਦੀ ਹੈਗੀ ਤੇ ਇੰਨੇ ਵਰਤਣ ਦੀ ਵੀ ਨਹੀਂ ਹੁੰਦੀ ਹੈਗੀ। ਤੇ ਲੱਗਦਾ ਵੀ ਇੰਨਾ ਇੱਥੇ ਖਰਚਾ ਕਰਕੇ ਫਾਇਦਾ ਕੀ ਹੈਗਾ ਹਾਲੇ ਸਾਡੇ ਕੋਲ, ਕਿਉਂਕਿ ਸਾਡਾ ਹਾਲੇ ਹੱਥ ਹੀ ਸਾਨੂੰ ਇੰਨਾ ਅਲਾਉ ਨਹੀਂ ਕਰਦਾ ਪਿਆ ਹੈਗਾ। ਸੋ ਉਹ ਚੀਜ਼ਾਂ ਵੀ ਸੋਚਣੀਆਂ ਪੈਂਦੀਆਂ ਨੇ।
ਤੇ ਦੂਜੀ ਗੱਲ, ਮੈਂ ਕਦੀ-ਕਦੀ ਆਪਣੇ ਹਸਬੈਂਡ ਨਾਲ ਵੀ ਗੱਲ ਕਰਦੀ ਹੁੰਦੀ ਆ ਕਿ ਆਪਣੀ ਬੇਟੀ ਨੂੰ ਨਾ ਲੋਕਾਂ ਦੇ ਨਾਲ ਕਿਵੇਂ ਵਰਤਣਾ ਹੈ ਜਾਂ ਘਰੇ ਜਦੋਂ ਕੋਈ ਆਉਂਦਾ ਹੈ ਤੇ ਕਿਵੇਂ ਉਹਦੇ ਨਾਲ ਮਤਲਬ ਬਿਹੇਵ ਕਰੀਦਾ ਹੈ, ਇਹ ਚੀਜ਼ ਤੇ ਉਹਨੂੰ ਕਦੀ ਆਪਾਂ ਸਿਖਾ ਹੀ ਨਹੀਂ ਸਕਣਾ ਹੈਗਾ, ਕਿਉਂਕਿ ਸਾਡੇ ਘਰੇ ਇੰਨਾ ਆਉਣ ਜਾਣ ਹੀ ਨਹੀਂ ਹੁੰਦਾ ਹੈਗਾ, ਕਿਉਂਕਿ ਇੱਥੇ ਆਪਣਾ ਇੰਨਾ ਜੇ ਨੈਟਵਰਕ ਹੀ ਨਹੀਂ ਬਣਿਆ ਹੁੰਦਾ ਹੈਗਾ। ਹੋ ਸਕਦਾ ਅੱਗੇ ਜਾ ਕੇ ਨੈਟਵਰਕ ਬਣ ਜੇ, ਜੇ ਹੋਵੇ ਵੀ ਨੈਟਵਰਕ ਤੇ ਇੱਥੇ ਜਿਹੜੇ ਰੈਂਟ ਵਾਲੇ ਹੁੰਦੇ ਨੇ, ਜਿਨ੍ਹਾਂ ਘਰੇ ਰੈਂਟ ਤੇ ਰਹੀਦਾ ਹੁੰਦਾ, ਉਹੀ ਕਹਿ ਦਿੰਦੇ ਨੇ ਤੁਹਾਡੇ ਘਰੇ ਕੋਈ ਫਾਲਤੂ ਬੰਦਾ ਨਾ ਆਵੇ, ਕਿਉਂਕਿ ਉਹਨਾਂ ਨੂੰ ਲੱਗਦਾ ਜਿਹੜਾ ਆਉਂਦਾ ਉਹਨੂੰ ਵੀ ਚਾਹ ਪਾਣੀ ਦੇਣਗੇ, ਉਹ ਵੀ ਖਰਚਾ ਵਧੇਗਾ ਵੱਖਰਾ ਹੀ ਨਾਲ, ਹਨਾ। ਇੱਕ ਉਹਨਾਂ ਦੀ ਇੱਕ ਕੁਐਸਚਨ ਮਾਰਕ ਲੱਗ ਜਾਂਦਾ ਕਿ ਕਿਸੇ ਆਪਣੇ ਦੋਸਤ ਮਿੱਤਰ ਨੂੰ ਵੀ ਘਰੋਂ ਬੁਲਾਉਣ ਤੋਂ ਜਾਂਦੇ ਹਾਂ ਅਸੀਂ ਕਿ ਅਸੀਂ ਉਹਨਾਂ ਨੂੰ ਹੀ ਘਰੇ ਬੁਲਾ ਕੇ ਕੋਈ ਚਾਹ ਪਾਣੀ ਦਾ ਕਰ ਲਈਏ, ਤੇ ਜੇ ਬੁਲਾ ਵੀ ਲਈਏ ਤਾਂ ਉਹ ਵੀ ਬਹੁਤ ਮਹਿੰਗਾ ਪੈਂਦਾ ਹੁੰਦਾ ਏ। ਤੀਜੀ ਗੱਲ, ਇੱਥੇ ਮਤਲਬ ਸੈਲੀਬ੍ਰੇਸ਼ਨਸ ਕਰਨਾ, ਬਹੁਤੇ ਲੋਕੀ ਕਹਿੰਦੇ ਨਾ ਵੀ ਹਾਂ ਬੜੇ ਸਟੇਟਸ ਪਾਉਂਦੇ ਨੇ ਬਾਹਰਲੇ ਲੋਕ, ਸੈਲੀਬ੍ਰੇਸ਼ਨਸ ਕਰਦੇ ਨੇ। ਮੈਂ ਕਹਿੰਦੀ ਹਾਂ ਨਹੀਂ, there is nothing like that. ਕੋਈ ਸੋਸ਼ਲ ਲਾਈਫ ਨਹੀਂ ਹੁੰਦੀ ਹੈਗੀ। ਸੋਸ਼ਲ ਲਾਈਫ ਆਪ ਕ੍ਰੀਏਟ ਕਰਨੀ ਹੋਵੇ ਕਿਸੇ ਨੇ, ਉਹ ਇੱਕ ਵੱਖਰੀ ਗੱਲ ਹੈਗੀ ਏ, ਪਰ ਜਿਹੜੇ ਉਲਝ ਕੇ ਰਹਿ ਜਾਂਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ, ਉਹਨਾਂ ਦੀ ਉਹ ਸੈਲੀਬ੍ਰੇਸ਼ਨ ਵਾਲੀ ਲਾਈਫ ਜਿਹੜੀ ਹੁੰਦੀ ਉਹ ਵੀ ਇੰਡੀਆ ਹੀ ਰਹਿ ਜਾਂਦੀ, ਇੱਥੇ ਆ ਕੇ ਉਹ ਵੀ ਨਹੀਂ ਹੁੰਦੀ ਹੈਗੀ। ਸੋ ਮੈਂ ਆਪਣੀ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ ਉਹ ਇਹੀ ਸਿੱਖਿਆ ਹੈਗਾ ਕਿ ਜਦੋਂ ਤੁਹਾਡੇ ਕੋਲ ਹੁੰਦਾ ਏ ਨਾ, ਤੁਸੀਂ ਉਹ ਲੋੜ ਤੋਂ ਵੱਧ ਖਰਚ ਲੈਂਦੇ ਹੋ, ਕਿਉਂਕਿ ਇੰਡੀਆ ਤੇ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਨਾ ਸਾਡੀ ਮਨੀ ਇਨ ਕਿੰਨੀ ਹੈ ਤੇ ਆਊਟ ਕਿੰਨੀ ਜਾ ਰਹੀ ਹੈ, ਉਹ ਵੀ ਆਪਾਂ ਕੰਪੈਰੀਜ਼ਨ ਜਿਹੜਾ ਹੁੰਦਾ ਉਹ ਨਹੀਂ ਕਰਦੇ ਹੁੰਦੇ ਆਮ ਘਰਾਂ ਦੇ ਵਿੱਚ। ਇੱਥੇ ਆ ਕੇ ਐਕਚੁਅਲੀ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੀ ਬੈਂਕ ਅਕਾਊਂਟ ਦੇ ਵਿੱਚ ਇਨ ਕਿੰਨੀ ਹੈ ਤੇ ਆਊਟ ਕਿੰਨੀ ਹੈ, ਤੇ ਜਦ ਤੁਸੀਂ ਕੰਪੈਰੀਜ਼ਨ ਕਰਦੇ ਹੋ ਤਾਂ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਮਾਰ ਦਿੰਦੇ ਹੋ ਕਿਤੇ ਨਾ ਕਿਤੇ। ਸੋ ਉਹ ਮੈਂ ਜ਼ਿੰਦਗੀ ਦਾ ਸਬਕ ਸਿੱਖਿਆ ਹੈਗਾ ਕਿ ਜਦੋਂ ਆਪਾਂ ਬੇਲੋੜੀਆਂ ਚੀਜ਼ਾਂ ਆਪਾਂ ਖਰੀਦਦੇ ਹੀ ਉਦੋਂ ਆ ਜਦੋਂ ਆਪਣੇ ਕੋਲ ਬੇਲੋੜੀਆਂ ਚੀਜ਼ਾਂ ਖਰੀਦਣ ਦੀ ਜਿਹੜੀ ਹੈਗੀ ਉਹ ਤਾਕਤ ਹੁੰਦੀ ਹੈਗੀ ਏ, ਤੇ ਕਈਆਂ ਕੋਲ ਤਾਕਤ ਨਹੀਂ ਵੀ ਹੁੰਦੀ ਹੈਗੀ ਤਾਂ ਉਹ ਆਪਣੀ ਮਤਲਬ ਉਹ ਕਹਿੰਦੇ ਨੇ ਅੱਡੀਆਂ ਚੁੱਕ ਕੇ ਫਾਹ ਲੈਂਦੇ ਨੇ, ਉਹ ਵੀ ਲੈਣ ਵਾਲੀ ਗੱਲ ਹੁੰਦੀ ਏ। ਸੋ ਉਹ ਚੀਜ਼ ਇੱਥੇ ਆ ਕੇ ਸਿੱਖੀ ਹੈਗੀ ਕਿ ਜਿੰਨਾ ਕੁ ਹੈਗਾ ਉਹਦੇ ਵਿੱਚ ਗੁਜ਼ਾਰਾ ਕਰ ਲਓ, that's it. ਕਿਸੇ ਨੂੰ ਇੰਪ੍ਰੈਸ ਕਰਕੇ ਕੋਈ ਫਰਕ ਨਹੀਂ ਪੈਣਾ ਹੈਗਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਕਿੰਨਾ ਖਾਂਦੇ ਹੋ, ਕਿੰਨਾ ਪੀਂਦੇ ਹੋ। ਤੁਸੀਂ ਆਪਣੇ ਲਈ ਖਾਣਾ ਹੈ, ਆਪਣੇ ਲਈ ਪੀਣਾ ਹੈ, ਆਪਣੇ ਲਈ ਪਾਣਾ, ਆਪਣੇ ਲਈ ਪਹਿਨਣਾ। ਮਹਿੰਗਾ ਪਾ ਲਓ, ਸਸਤਾ ਪਾ ਲਓ, ਕਿਸੇ ਨੇ ਕੁਛ ਨਹੀਂ ਕਹਿਣਾ। ਕੋਈ ਇੱਕ ਦਿਨ ਕਵੇਗਾ ਕਹਿ ਦੇਗਾ, ਨਹੀਂ ਕਵੇਗਾ ਤਾਂ ਵੀ ਠੀਕ ਹੈ, it's okay, it's all right. Life is all about you and your pocket, so think about your pocket and then spend. So ਆਪਣੀ ਜੇਬ ਵੇਖ ਕੇ ਖਰਚਾ ਕਰਨਾ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਸਬਕ ਜਿਹੜਾ ਮੈਂ ਇੱਥੇ ਆ ਕੇ ਸਿੱਖਿਆ ਹੈਗਾ, ਤੇ ਬਹੁਤੇ I think ਇੱਥੇ ਆ ਕੇ ਸਿੱਖਦੇ ਵੀ ਨੇ। ਚੰਗਾ ਹੁੰਦਾ ਜੇ ਉੱਥੇ ਹੀ ਸਿੱਖ ਲੈਂਦੇ ਤਾਂ ਬੈਟਰ ਰਹਿੰਦਾ। ਸੋ ਜ਼ਿੰਦਗੀ ਦਾ ਇਹੀ ਸਬਕ ਹੈਗਾ ਜੀ ਅੱਜ ਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ, ਤੇ ਜੇ ਭੈਣ ਰੁਪਿੰਦਰ ਸੰਧੂ ਤੇ ਗੁਰਦੀਪ ਗਰੇਵਾਲ ਤੱਕ ਜੇ ਮੇਰੀ ਵੀਡੀਓ ਪਹੁੰਚਦੀ ਹੈਗੀ ਨਾ, ਤੇ ਉਹਨਾਂ ਨੂੰ ਵੀ ਇਹ ਕੰਪੈਰੀਜ਼ਨ ਜਿਹੜਾ ਹੈਗਾ ਜੇ ਚੰਗਾ ਲੱਗੇ ਤਾਂ ਉਹ ਵੀ ਬਹੁਤ ਵਧੀਆ ਗੱਲ ਹੋਵੇਗੀ ਮੇਰੇ ਵਾਸਤੇ। So thank you so much ਜੀ ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ, ਅੰਮ੍ਰਿਤ ਦੇ ਨਾਲ ਜੁੜਨ ਲਈ। Thank you so much, take care, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।